ਸਵਾਗਤ ਹੈ ਜੀ ਤੁਹਾਡਾ PUNJAB GYAN DARPAN channel ਤੇ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹਰ ਵਾਰ ਦੀ ਤਰ੍ਹਾਂ ਅੱਜ ਵੀ ਤੁਹਾਡੇ ਸਭ ਦੇ ਨਾਲ ਇੱਕ ਜ਼ਰੂਰੀ ਅਤੇ ਨਵੀਂ ਜਾਣਕਾਰੀ ਮੈਂ ਲੈ ਕੇ ਹਾਜ਼ਰ ਹੋਇਆ, ਖਾਸ ਕਰਕੇ ਉਹਨਾਂ ਨੌਜਵਾਨ ਮੁੰਡੇ ਕੁੜੀਆਂ ਦੇ ਲਈ ਜਿਹੜੇ ਪੜ੍ਹੇ ਲਿਖੇ ਨੇ, ਨੌਕਰੀ ਦੀ ਤਲਾਸ਼ ਵਿੱਚ ਨੇ, ਆਪਣਾ ਫਿਊਚਰ ਬਣਾਉਣਾ ਚਾਹੁੰਦੇ ਨੇ, ਸਾਬਕਾ ਫੌਜੀ ਵੀਰ ਨੇ, ਫੌਜ ਵਿੱਚੋਂ ਪੈਨਸ਼ਨ ਆਏ ਨੇ, ਆਫਿਸ ਦਾ ਕੰਮ ਜਾਣਦੇ ਨੇ, ਫਿਜ਼ੀਕਲੀ ਫਿਟ ਨੇ, ਉਹਨਾਂ ਨੂੰ ਨੌਕਰੀ ਦੀ ਲੋੜ ਹੈ। ਉਹਨਾਂ ਸਾਰਿਆਂ ਵਾਸਤੇ ਨਵੀਆਂ ਪੋਸਟਾਂ ਆਈਆਂ ਨੇ। ਤੁਹਾਡੇ ਨਾਲ ਮੈਂ ਜਾਣਕਾਰੀ ਸਾਂਝੀ ਕਰਦਾ, ਉਹ ਕਿਹੜੀ ਡਿਊਟੀ ਹੈ, ਕਿੱਥੇ ਕੰਮ ਦੀ ਲੋਕੇਸ਼ਨ ਰਹੇਗੀ, ਕਿਵੇਂ ਤੁਸੀਂ ਅਪਲਾਈ ਕਰਨਾ, ਉਹ ਸਾਰੀ ਜਾਣਕਾਰੀ ਆਪਾਂ ਵੀਡੀਓ ਦੇ ਵਿੱਚ ਸ਼ੇਅਰ ਕਰਦੇ ਹਾਂ। ਬਹੁਤ ਸਾਰੇ ਨੌਜਵਾਨ ਪੜ੍ਹ ਲਿਖ ਕੇ ਸਰਕਾਰੀ ਨੌਕਰੀ ਵਾਸਤੇ ਐਗਜ਼ਾਮ ਦਿੰਦੇ ਨੇ, ਇੰਟਰਵਿਊ ਦਿੰਦੇ ਨੇ, ਪਰ ਉਹਨਾਂ ਵਿੱਚੋਂ ਬਹੁਤੇ ਸਫਲ ਨਹੀਂ ਹੁੰਦੇ। ਕਈ ਵਾਰ ਨੌਜਵਾਨ ਨਿਰਾਸ਼ ਵੀ ਹੋ ਜਾਂਦੇ ਨੇ ਵੀ ਇੰਨਾ ਪੜ੍ਹਨ ਦਾ ਕੀ ਫਾਇਦਾ ਜੇ ਨੌਕਰੀ ਨਹੀਂ ਮਿਲਣੀ। ਕਈਆਂ ਨੂੰ ਤਾਂ ਪਤਾ ਹੈ ਕਿ ਮੰਨ ਲਓ ਸਰਕਾਰੀ ਨੌਕਰੀ ਨਹੀਂ ਮਿਲਦੀ ਤਾਂ ਉਹ ਅਗਰ ਆਪਣੇ ਕੰਮ ਵਿੱਚ ਮਾਹਰ ਹੁੰਦੇ ਨੇ ਤਾਂ ਉਹਨਾਂ ਨੂੰ ਪ੍ਰਾਈਵੇਟ ਸੈਕਟਰ ਦੇ ਵਿੱਚ ਬਹੁਤ ਵਧੀਆ ਨੌਕਰੀਆਂ ਮਿਲ ਜਾਂਦੀਆਂ ਨੇ। ਉਹ ਘਰ ਦੇ ਨੇੜੇ ਵੀ ਹੋ ਸਕਦੀਆਂ ਨੇ, ਦੂਰ ਵੀ ਹੋ ਸਕਦੀਆਂ ਨੇ, ਉਹ ਤੁਹਾਡੀ ਮਿਹਨਤ, ਤੁਹਾਡੀ ਕੁਆਲੀਫਿਕੇਸ਼ਨ ਦੇ ਹਿਸਾਬ ਨਾਲ ਹੈ। ਸੋ ਇਸੇ ਤਰ੍ਹਾਂ ਦੀਆਂ ਹੀ ਨਵੀਆਂ ਪੋਸਟਾਂ ਬਹੁਤ ਸਾਰੀਆਂ ਆਈਆਂ ਨੇ। ਸਭ ਤੋਂ ਪਹਿਲਾਂ ਮੈਂ ਦੱਸ ਦਿਆਂ ਵੀ ਡਿਪਾਰਟਮੈਂਟ ਕਿਹੜਾ ਜਿਹਦੇ ਵੱਲੋਂ ਇਹ ਨਵੀਆਂ ਪੋਸਟਾਂ ਕੱਢੀਆਂ ਗਈਆਂ ਨੇ। ਇਹ ਡਿਪਾਰਟਮੈਂਟ ਹੈ ਜੀ silver oaks group of schools. ਪੂਰੇ ਪੰਜਾਬ ਦੇ ਵਿੱਚ silver oaks ਜਿਹੜੇ ਸਕੂਲ ਨੇ, ਉਹਨਾਂ ਦੇ ਗਰੁੱਪ ਵੱਲੋਂ ਜਿਹੜੀਆਂ ਪੋਸਟਾਂ ਕੱਢੀਆਂ ਗਈਆਂ ਨੇ। ਇਹਦੇ ਵਿੱਚ ਟੀਚਿੰਗ ਸਟਾਫ ਵੀ ਹੈ, ਨਾਨ ਟੀਚਿੰਗ ਸਟਾਫ ਵੀ ਹੈ। ਸੋ ਉਹ ਸਾਰੀ ਤੁਸੀਂ ਜਾਣਕਾਰੀ ਸੁਣ ਲਓ, ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਓ। ਕਿਸੇ ਜ਼ਰੂਰਤਮੰਦ ਵੀਰ, ਭੈਣ, ਬੱਚੇ ਨੂੰ, ਕਿਸੇ ਸਾਬਕਾ ਫੌਜੀ ਵੀਰ ਨੂੰ ਨੌਕਰੀ ਦੀ ਜ਼ਰੂਰਤ ਹੋਏਗੀ, ਉਹ ਇੱਥੇ ਆਪਣਾ ਰਿਜ਼ਿਊਮ ਭੇਜ ਕੇ ਇੰਟਰਵਿਊ ਲਈ ਆ ਸਕਦਾ ਤੇ ਹੋ ਸਕਦਾ ਉਹ ਕਾਮਯਾਬ ਹੋ ਜਾਵੇ। ਇੱਕ ਗੱਲ ਦੀ ਜ਼ਰੂਰ ਗਰੰਟੀ ਹੈ ਕਿ ਜਿਹੜੇ ਇਹ ਸਕੂਲ ਨੇ, ਇਹਨਾਂ ਦੇ ਵਿੱਚ ਜਿਹੜੀ ਸੈਲਰੀ ਹੈ, ਜਿਹੜੀ ਤਨਖਾਹ ਹੈ, ਉਹ ਬਹੁਤ ਵਧੀਆ ਹੁੰਦੀ ਹੈ। ਆਮ ਤੌਰ ਤੇ ਇਹੀ ਸ਼ਿਕਾਇਤ ਹੁੰਦੀ ਹੈ ਬੱਚਿਆਂ ਦੀ ਕਿ ਅਸੀਂ ਪੂਰੀ ਪੜ੍ਹਾਈ ਲਿਖਾਈ ਕਰ ਲਈ, ਐਮਏ, ਬੀਐਡ, ਪੀਐਚਡੀ ਕਰ ਲਈ, ਪਰ ਸਾਨੂੰ ਜਿਹੜੇ ਪ੍ਰਾਈਵੇਟ ਸਕੂਲ ਵਿੱਚ ਨੌਕਰੀ ਮਿਲੀ ਹੈ ਉਹ ਬਹੁਤ ਘੱਟ ਮਿਹਨਤਾਨਾ ਦਿੰਦੇ ਨੇ, 8-10 ਹਜ਼ਾਰ ਰੁਪਏ ਦਿੰਦੇ ਨੇ। ਪਰ ਮੈਂ ਆਪ ਵੀ ਜਾ ਕੇ ਪਤਾ ਕਰਕੇ ਆਇਆ, ਮੇਰੇ ਆਪਣੇ ਦੋਸਤ ਮਿੱਤਰ ਵੀ ਟੀਚਰ ਲੱਗੇ ਨੇ ਇਹਨਾਂ ਸਕੂਲਾਂ ਦੇ ਵਿੱਚ ਤੇ ਵਧੀਆ ਜਿਹੜੀ ਮਿਹਨਤਾਨਾ ਇਹ ਟੀਚਰਾਂ ਦਾ ਉਹ ਸੋਹਣਾ ਦਿੰਦੇ ਨੇ। ਤੁਸੀਂ ਜਾ ਕੇ ਆਪ ਵੀ ਪਤਾ ਕਰ ਸਕਦੇ ਹੋ ਜੇ ਤੁਸੀਂ ਇੰਟਰਵਿਊ ਵਾਸਤੇ ਜਾਂਦੇ ਹੋ ਤਾਂ। ਸੋ ਉਹਦੇ ਵਾਸਤੇ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਜਾਣਕਾਰੀ ਦੇ ਦੇਵਾਂ, ਜਿਹੜਾ ਟੀਚਿੰਗ ਸਟਾਫ ਹੈ ਉਹਦੇ ਵਿੱਚ ਪ੍ਰੀ ਪ੍ਰਾਇਮਰੀ ਟੀਚਰ ਔਰ ਪੀਆਰਟੀ, ਜਿਹੜੇ ਪ੍ਰਾਇਮਰੀ ਸਕੂਲ ਦੇ ਬੱਚਿਆਂ ਨੂੰ ਜਿਹੜੇ ਟੀਚਰ ਪੜ੍ਹਾਉਂਦੇ ਨੇ, ਆਲ ਸਬਜੈਕਟ, ਕਿਸੇ ਵੀ ਸਬਜੈਕਟ ਵਿੱਚ ਤੁਸੀਂ ਮਾਹਰ ਹੋ, ਤੁਸੀਂ ਉਹਦੇ ਵਾਸਤੇ ਅਪਲਾਈ ਕਰ ਸਕਦੇ ਹੋ। ਟੀਜੀਟੀ।
ਜਿਹੜੇ ਮਿਡਲ ਸਕੂਲ ਤੱਕ ਦੇ ਬੱਚਿਆਂ ਨੂੰ ਪੜ੍ਹਾਉਂਦੇ ਨੇ ਟੀਚਰ, ਔਰ ਪੀਜੀਟੀ ਜਿਹੜੇ high school, higher secondary class ਦੇ ਬੱਚਿਆਂ ਨੂੰ ਜਿਹੜੇ ਟੀਚਰ ਪੜ੍ਹਾਉਂਦੇ ਨੇ, ਆਲ ਸਬਜੈਕਟ ਵਾਲੇ ਜਿਹੜੇ ਉਮੀਦਵਾਰ ਨੇ, ਜਿਹੜੇ ਕੈਂਡੀਡੇਟ ਨੇ, ਉਹ ਅਪਲਾਈ ਇਹਦੇ ਵਾਸਤੇ ਕਰ ਸਕਦੇ ਨੇ। ਸੋ ਉਸ ਤੋਂ ਬਾਅਦ ਹੈ ਜਿਹੜਾ ਨਾਨ ਟੀਚਿੰਗ ਸਟਾਫ ਦੀ ਭਰਤੀ ਹੈ, ਉਹਦੇ ਵਿੱਚ ਐਡਮਿਨ ਇੰਚਾਰਜ ਹੈ, ਆਫਿਸ ਸੈਕਟਰੀ ਹੈ, ਕੈਂਪਸ ਸੁਪਰਵਾਈਜ਼ਰ। ਜਿਸ ਤਰ੍ਹਾਂ ਸਰਕਾਰੀ ਸਕੂਲਾਂ ਦੇ ਵਿੱਚ ਸਰਕਾਰ ਨੇ, ਪੰਜਾਬ ਸਰਕਾਰ ਨੇ ਕੈਂਪਸ ਮੈਨੇਜਰ ਰੱਖੇ ਨੇ, ਉਹਦੇ ਵਿੱਚ ਤਕਰੀਬਨ ਜ਼ਿਆਦਾਤਰ 90% ਸਾਬਕਾ ਫੌਜੀ, ਜੇਸੀਓ ਰੈਂਕ ਵਾਲੇ ਜਿਹੜੇ ਵੀਰ ਉਹਦੇ ਵਿੱਚ ਰੱਖੇ ਗਏ ਨੇ। ਸੋ ਉਹ ਕੈਂਪ ਸੁਪਰਵਾਈਜ਼ਰ ਦੀ ਵੀ ਪੋਸਟ ਹੈ, ਆਫਿਸ ਸੈਕਟਰੀ ਦੀ ਵੀ ਪੋਸਟ ਹੈ। ਇਸ ਤੋਂ ਬਾਅਦ ਨਰਸ ਦੀ ਪੋਸਟ ਹੈ। ਸਕੂਲ ਦੇ ਵਿੱਚ ਜਿਹੜੀਆਂ ਬੇਟੀਆਂ ਨੇ ਜਿਹੜਾ ਜੀਐਨਐਮ ਦਾ, ਏਐਨਐਮ ਦਾ, ਨਰਸ ਦਾ ਕੋਰਸ ਕੀਤਾ ਹੁੰਦਾ ਹੈ, ਔਰ IT coordinator the post ਹੈ। ਔਰ ਇਹਦੇ ਨਾਲ ਹੀ art and craft teacher, sports ਦੇ coach, dance teacher, music teacher, ਇਹ ਐਕਸਟਰਾ ਪੋਸਟਾਂ ਨੇ। ਇਹ ਵੀ ਸਾਰੇ ਸਕੂਲਾਂ ਦੇ ਵਿੱਚ ਰੱਖੀਆਂ ਜਾਣੀਆਂ ਨੇ। ਤੁਹਾਡੀ ਜਿਹੜੀ ਲੋਕੇਸ਼ਨ ਹੋਏਗੀ ਕੰਮ ਦੀ, ਜਿੱਥੇ ਤੁਹਾਡੀ ਰਿਹਾਇਸ਼ ਹੈ, ਤੁਹਾਡੇ ਘਰ ਦੇ ਨੇੜੇ ਜਿਹੜਾ ਵੀ silver oak ਸਕੂਲ ਹੋਏਗਾ, ਤੁਹਾਨੂੰ ਉੱਥੇ ਜਿਹੜੀ ਤੁਹਾਡੀ ਡਿਊਟੀ, ਤੁਹਾਡੀ ਕੰਮ ਕਰਨ ਦਾ ਜਿਹੜੀ ਜਗ੍ਹਾ, ਉਹ ਦੇ ਦਿੱਤੀ ਜਾਏਗੀ। ਬਾਕੀ ਤੁਹਾਡੀ ਇੰਟਰਵਿਊ ਤੇ ਡਿਪੈਂਡ ਕਰੇਗਾ ਕਿ ਤੁਹਾਨੂੰ ਕਿਹੜੇ ਸਕੂਲ ਦੇ ਵਿੱਚ ਜਿਹੜੀ ਨੌਕਰੀ ਦਿੰਦੇ ਨੇ, ਕਿੱਥੇ ਤੁਹਾਡੀ ਜਿਹੜੀ ਪੋਸਟਿੰਗ ਹੁੰਦੀ ਹੈ। ਸੋ ਇਹਦੇ ਵਾਸਤੇ ਤੁਸੀਂ ਸਕੂਲ ਨੂੰ ਜਿਹੜੀ ਈਮੇਲ ਭੇਜਣੀ ਹੈ, ਸਭ ਤੋਂ ਪਹਿਲਾਂ ਆਪਣਾ ਰਿਜ਼ਿਊਮ ਭੇਜਣਾ। ਤੁਸੀਂ WhatsApp ਤੇ ਵੀ ਭੇਜ ਸਕਦੇ ਹੋ ਔਰ ਉਹਦੇ ਵਿੱਚ ਤੁਸੀਂ ਰੀਸੈਂਟ ਪਾਸਪੋਰਟ ਸਾਈਜ਼ ਫੋਟੋਗ੍ਰਾਫ ਵੀ ਭੇਜਣੇ ਨੇ ਆਪਣੇ ਰਿਜ਼ਿਊਮ ਦੇ ਨਾਲ। ਈਮੇਲ ਪਤਾ ਨੋਟ ਕਰ ਲਓ, info@gyanmanthan.in। ਇਹਦੇ ਤੋਂ ਤੁਸੀਂ ਮੇਲ ਕਰਕੇ ਆਪਣਾ ਰਿਜ਼ਿਊਮ ਭੇਜ ਸਕਦੇ ਹੋ, ਪਾਸਪੋਰਟ ਸਾਈਜ਼ ਫੋਟੋ ਭੇਜਣੀ ਹੈ। ਔਰ WhatsApp number ਜਿਹੜੇ ਤੇ ਤੁਸੀਂ ਆਪਣਾ ਰਿਜ਼ਿਊਮ ਭੇਜ ਸਕਦੇ ਹੋ, ਉਹ ਹੈ 98769 50706, 9876950706। ਇਸ ਤੇ WhatsApp ਤੇ ਤੁਸੀਂ ਆਪਣਾ ਰਿਜ਼ਿਊਮ ਭੇਜ ਦਿਓ। ਸਕੂਲ ਵਾਲੇ ਜਿਹੜੇ ਉੱਥੇ ਸਿਲੈਕਸ਼ਨ ਸਟਾਫ ਹੈ, ਉਹ ਆਪਣੇ ਆਪ ਤੁਹਾਡੇ ਨਾਲ ਤੁਹਾਡੇ ਰਿਜ਼ਿਊਮ ਦੇ ਹਿਸਾਬ ਨਾਲ ਉਹ ਤੁਹਾਡੇ ਨਾਲ ਕੰਟੈਕਟ ਕਰਨਗੇ, ਤੁਹਾਨੂੰ ਇੰਟਰਵਿਊ ਵਾਸਤੇ ਬੁਲਾਇਆ ਜਾਏਗਾ। ਕੋਸ਼ਿਸ਼ ਕਰੋ ਪਹਿਲਾਂ ਰਿਜ਼ਿਊਮ ਭੇਜੋ, ਫਿਰ ਜਦੋਂ ਤੁਹਾਡੇ ਨਾਲ ਉਹ ਗੱਲ ਕਰਨਗੇ, ਫਿਰ ਪੂਰੀ ਜਾਣਕਾਰੀ ਲੈ ਲਓ। ਪਰ ਫਿਰ ਵੀ ਜੇਕਰ ਤੁਸੀਂ ਡਿਟੇਲ ਵਿੱਚ ਕੋਈ ਜਾਣਕਾਰੀ ਲੈਣਾ ਚਾਹੁੰਦੇ ਹੋ, ਤਾਂ ਤੁਸੀਂ ਸਕੂਲ ਦੇ ਲੈਂਡਲਾਈਨ ਨੰਬਰ 0164 29 7006, 016429700006, ਇਸ ਨੰਬਰ ਤੇ ਕਾਲ ਕਰਕੇ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਸੋ ਵੱਧ ਤੋਂ ਵੱਧ ਇਹ ਜਾਣਕਾਰੀ ਤੁਸੀਂ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਗਰੁੱਪਾਂ ਦੇ ਵਿੱਚ ਸ਼ੇਅਰ ਕਰ ਦਿਓ। ਕਿਸੇ ਜ਼ਰੂਰਤਮੰਦ ਬੇਟਾ ਬੇਟੀ ਨੂੰ, ਜਿਹੜੇ ਪੜ੍ਹੇ ਲਿਖੇ ਨੇ, ਨੌਕਰੀ ਦੀ ਤਲਾਸ਼ ਵਿੱਚ ਨੇ, ਵਧੀਆ ਨੌਕਰੀ ਵਧੀਆ ਇੰਸਟੀਚਿਊਟ ਵਿੱਚ ਕਰਨਾ ਚਾਹੁੰਦੇ ਨੇ, ਉਹਨਾਂ ਵਾਸਤੇ ਬਹੁਤ ਵਧੀਆ ਮੌਕਾ ਹੈ। ਖਾਸ ਕਰਕੇ ਸਾਬਕਾ ਫੌਜੀ ਵੀਰ ਜਿਹੜੇ ਕੈਂਪਸ ਸੁਪਰਵਾਈਜ਼ਰ ਦੀ ਪੋਸਟ ਵਾਸਤੇ ਅਪਲਾਈ ਕਰ ਸਕਦੇ ਨੇ, ਉਹਨਾਂ ਨੂੰ ਵੀ ਇਹ ਜਾਣਕਾਰੀ ਮਿਲ ਜਾਵੇ। ਸੋ ਤੁਹਾਨੂੰ ਜਾਣਕਾਰੀ ਕਿਵੇਂ ਦੀ ਲੱਗੀ, ਕੋਸ਼ਿਸ਼ ਮੇਰੀ ਕਿਵੇਂ ਲੱਗੀ, ਇਹਨੂੰ ਤੁਸੀਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਜਿਹੜੇ ਚੈਨਲ ਨੂੰ ਪਹਿਲੀ ਵਾਰ ਵੇਖ ਰਹੇ ਨੇ, ਸਬਸਕ੍ਰਾਈਬ ਕਰ ਦਿਓ ਔਰ ਤਾਂ ਕਿ ਇਸੇ ਤਰ੍ਹਾਂ ਦੀ ਹੋਰ ਜਾਣਕਾਰੀ ਤੁਹਾਡੇ ਤੱਕ ਸਮੇਂ ਸਿਰ ਪਹੁੰਚਦੀ ਰਹੇ। ਪੂਰੀ ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ ਜੀ।